ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਕੁ ਬੰਦਿਆਂ ਦੀ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਆ ਤੁਹਾਨੂੰ, ਧਿਆਨ ਦੇ ਨਾਲ ਸੁਣਿਓ। ਬਸ ਬਾਤ ਪਾਉਣ ਲੱਗਾ, ਬੁੱਝ ਕੇ ਕਮੈਂਟ ਕਰਿਓ ਵੀ ਇਹ ਪੰਜ ਛੇ ਬੰਦੇ ਕੌਣ ਨੇ। ਇੱਕ ਬੰਦੇ ਨੇ ਇੱਕ ਨਿਹੱਥੀ ਕੁੜੀ ਮਾਰਤੀ ਸੀ, ਇਹ ਕਹਿ ਕੇ ਕਿ ਇਹ ਅਸ਼ਲੀਲਤਾ ਫੈਲਾ ਰਹੀ ਹੈ। ਤੇ ਉਹ ਬੁਜ਼ਦਿਲ ਬੰਦਾ ਪੰਜਾਬ ਛੱਡ ਕੇ ਭੱਜ ਗਿਆ ਤੇ ਉਹਨੂੰ ਬਚਾਉਣ ਵਾਸਤੇ ਚਾਰ ਪੰਜ ਵਕੀਲ ਸਾਹਮਣੇ ਆਏ। ਮੈਂ ਨਾਂ ਨਹੀਂ ਲੈਣਾ, ਤੁਸੀਂ ਬੁੱਝ ਕੇ ਕਮੈਂਟਾਂ ਵਿੱਚ ਨਾਂ ਲਿਖ ਦਿਓ, ਇਹ ਸਟੋਰੀ ਦੱਸ ਦਿਓ ਵੀ ਕਿਹਦੀ ਹੈ। ਬੜਾ ਯਤਨ ਕੀਤਾ ਉਹਨਾਂ ਨੇ। ਇਹ ਪੰਜਾਬ ਦੀ ਗੰਦਗੀ ਸਾਫ਼ ਕਰਨ ਵਾਲੇ ਸੂਰਮੇ ਨੇ, ਇੱਜ਼ਤਾਂ ਦੇ ਰਾਖੇ ਨੇ। ਤੇ ਇੱਕ ਬੀਬੀ ਆਈ ਸੀ ਵਕੀਲ ਪਹਿਲਾਂ, ਉਹ ਕਹਿੰਦੀ, ਮੈਂ ਸਿਰ ਧੜ ਦੀ ਬਾਜੀ ਲਾ ਦਿਆਂਗੀ ਜੇ ਭਾਈ ਸਾਹਿਬ ਕਸੂਰਵਾਰ ਨਿਕਲੇ। ਤੇ ਉਹਨੇ ਕਹਿੰਦੇ ਕਈਆਂ ਕੰਟਰੀਆਂ ਵਿੱਚ ਆਪਣਾ ਖਾਤਾ ਵੀ ਕਈਆਂ ਭੇਡਾਂ ਨੂੰ ਭੇਜਤਾ ਸੀ ਕਿ ਸੇਵਾ ਤੁਸੀਂ ਕਰਿਓ ਤੇ ਕੇਸ ਮੈਂ ਲੜੂੰ। ਤੇ ਉਦੋਂ ਬਾਅਦ ਦੇ ਵਿੱਚ ਐਂਟਰੀ ਦੋ ਵਕੀਲਾਂ ਦੀ ਹੋਰ ਹੋ ਗਈ ਤੇ ਉਹ ਬੀਬੀ ਨੇ ਫਿਰ ਆਪਣੀ ਕਹਾਣੀ ਉੱਥੇ ਹੀ ਖਤਮ ਕਰਤੀ, ਤੌਬਾ ਤੇ ਸੌਰੀ ਕਹਿ ਕੇ ਪਿਕਚਰ ਚੋਂ ਪਾਸੇ ਹੋ ਗਈ ਸੀ। ਫਿਰ ਜਿਹੜੇ ਦੋ ਵਕੀਲਾਂ ਦੀ ਐਂਟਰੀ ਹੋਈ, ਇੱਕ ਕਹਿੰਦਾ ਜੀ ਜਿਹੜਾ ਕੁੜੀ ਨੂੰ ਮਾਰਨ ਵਾਲਾ ਯੋਧਾ ਹੈ, ਉਹ ਸਰੈਂਡਰ ਕਰੇਗਾ, ਸਾਡੇ ਨਾਲ ਫੋਨ ਤੇ ਗੱਲ ਹੋਈ ਹੈ। ਦੋ ਕੁ ਦਿਨ ਲੰਘੇ ਤੇ ਦੋ ਵਕੀਲਾਂ ਦੀ ਹੋਰ ਐਂਟਰੀ ਹੋ ਗਈ। ਉਹ ਕਹਿੰਦੇ ਜੀ ਇਹ ਤਾਂ ਸਰਕਾਰੀ ਬੰਦੇ ਨੇ, ਸਰਕਾਰ ਦੀ ਗੱਲ ਕਰਦੇ ਨੇ, ਅਸਲ ਵਕੀਲ ਤਾਂ ਅਸੀਂ ਆਂ ਇਹ ਯੋਧੇ ਦੇ। ਤੇ ਉਹ ਯੋਧੇ ਨੇ ਤਾਂ ਕਤਲ ਕੀਤਾ ਹੀ ਨਹੀਂ, ਕਤਲ ਕਰਨ ਵਾਲਾ ਕੋਈ ਹੋਰ ਹੈ। ਤੇ ਜਿਹੜੇ ਫੜੇ ਗਏ ਦੋ ਬੇਵਕੂਫ ਬੁਜ਼ਦਿਲ ਗਲ ਘੋਟ ਕੇ ਕੁੜੀ ਨੂੰ ਮਾਰਨ ਵਾਲੇ, ਉਹਨਾਂ ਨੇ ਪੁਲਿਸ ਕੋਲੇ ਸਾਰਾ ਕੁਝ ਬਕਤਾ।
ਵੀ ਸਾਡੇ ਨਾਲ ਉਹ ਕਤੀੜ ਗੱਡੀ 'ਚ ਹਾਜ਼ਰ ਸੀ, ਅਸੀਂ ਉਹਦੇ ਕਹਿਣ ਤੇ ਗਲ ਘੋਟ ਕੇ ਮਾਰਿਆ, ਉਹ ਵੀ ਸਾਡੇ ਨਾਲ ਬੈਠਾ ਸੀ। ਤੇ ਵਕੀਲ ਸਾਹਿਬ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਕਿ ਉਹ ਤਾਂ ਬੇਕਸੂਰ ਹੈ ਜੀ, ਉਹਨਾਂ ਨੇ ਤਾਂ ਗੁਨਾਹ ਕੀਤਾ ਹੀ ਕੋਈ ਨਹੀਂ, ਐਵੀਡੈਂਸ ਕੋਈ ਨਹੀਂ, ਸਬੂਤ ਕੋਈ ਨਹੀਂ। ਇਹ ਕਹਾਣੀ ਤੁਹਾਨੂੰ ਸਮਝ ਤਾਂ ਆ ਜਾਣੀ ਹੈ, ਮੈਂ ਨਾਂ ਕਿਸੇ ਦਾ ਨਹੀਂ ਲੈਣਾ ਅੱਜ। ਤੇ ਹੁਣ ਇਹ ਕਹਾਣੀ ਨੂੰ ਵਾਪਰੀ ਨੂੰ ਕਿੰਨੇ ਮਹੀਨੇ ਹੋ ਗਏ, ਇਹ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਤੇ ਇੰਟਰਪੋਲ ਨੇ ਵੀ ਰਾਬਤਾ ਕੀਤਾ ਸੀ ਪੰਜਾਬ ਪੁਲਿਸ ਦੇ ਨਾਲ ਕਿ ਦਸਤਾਵੇਜ਼ ਦਿਓ ਸਾਨੂੰ, ਅਸੀਂ ਉਹਨੂੰ ਵਾਪਸ ਲੈ ਕੇ ਆਈਏ। ਬੜਾ ਕੁਛ ਹੋਇਆ, ਪਰ ਮੈਂ ਇਹਨਾਂ ਬੁਜ਼ਦਿਲਾਂ ਨੂੰ ਸਿਰੇ ਦੀ ਕਤੀੜ ਕਹਿੰਦਾ ਹੁੰਦਾ ਔਰ ਨਿਹੱਥੀ ਕੁੜੀ ਨੂੰ ਮਾਰਨ ਵਾਲੇ ਇਹ ਬੇਵਕੂਫ ਸਿਰੇ ਦੇ ਹਰਾਮਖੋਰ ਨੇ। ਹੁਣ ਜਿਹੜੀ ਗੱਲ ਲਾਸਟ ਕਹਿਣੀ ਆ ਨਾ, ਵੈਸੇ ਇਹ ਸਾਰੀ ਗੱਲਬਾਤ ਸੁਣ ਕੇ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ। ਤੇ ਜਿਹੜੀਆਂ ਭੇਡਾਂ ਬੁੜਕਦੀਆਂ ਸੀ ਨਾ ਕਿ ਸਾਡੇ ਸੂਰਮੇ ਨੇ, ਭਾਈ ਸਾਹਿਬ ਨੇ ਅਸ਼ਲੀਲਤਾ ਖਤਮ ਕਰਨ ਵਾਸਤੇ ਉਸ ਕੁੜੀ ਦਾ, ਨਿਹੱਥੀ ਦਾ ਕਤਲ ਕੀਤਾ ਹੈ, ਗੰਦਗੀ ਸਾਫ਼ ਕੀਤੀ ਹੈ, ਉਹਨਾਂ ਭੇਡਾਂ ਦੀ ਵੀ ਉੱਨ ਹੁਣ ਦੁਬਾਰਾ ਵਧ ਗਈ ਹੋਣੀ ਹੈ। ਤੇ ਕਿਉਂਕਿ ਮੀਂਹ ਕਾਫੀ ਪੈ ਗਿਆ, ਭੇਡਾਂ ਜਦੋਂ ਨਹਾ ਲੈਂਦੀਆਂ ਨੇ, ਮੁਸ਼ਕ ਮਸ਼ਕ ਉੱਡ ਜਾਂਦਾ ਹੈ, ਉੱਨ ਵਧ ਜਾਂਦੀ ਹੈ। ਹੁਣ ਦੁਬਾਰਾ ਉੱਨ ਲਾਹੁਣ ਵਾਸਤੇ ਤਿਆਰੀ ਹੈ ਉਹਨਾਂ ਦੀ ਵੀ। ਪਰ ਉਹਨਾਂ ਭੇਡਾਂ ਨੂੰ ਦੱਸ ਦੇਵਾਂ, ਸੁਣ ਲੈਣ ਵੀ ਉਹ ਬੁਜ਼ਦਿਲ ਸੂਰਮਾ ਆਤਮ ਹੱਤਿਆ ਕਰਕੇ ਮਰ ਚੁੱਕਾ ਹੈ, ਉਹ ਇਹ ਦੁਨੀਆ ਤੇ ਨਹੀਂ ਹੈਗਾ। ਨਾਂ ਨਹੀਂ ਮੈਂ ਲੈਣਾ, ਤੁਸੀਂ ਕਹਾਣੀ ਬੁੱਝ ਲੈਣੀ ਹੈ। ਉਹ ਕੁੜੀ ਨੂੰ ਮਾਰਨ ਵਾਲਾ ਗੱਡੀ ਦੀ ਡੱਗੀ ਵਿੱਚ ਲਾਸ਼ ਰੱਖ ਕੇ ਪਾਰਕ ਦੇ ਵਿੱਚ ਗੱਡੀ ਖੜ੍ਹੀ ਕਰਕੇ ਭੱਜ ਜਾਣ ਵਾਲਾ, ਹਸਪੀਟਲ ਦੀ ਪਾਰਕਿੰਗ ਦੇ ਵਿੱਚ ਕਹਿ ਦਿੰਨਾ, ਉੱਥੇ ਗੱਡੀ ਖੜ੍ਹੀ ਕਰ ਗਿਆ, ਕੁੜੀ ਮਾਰ ਕੇ ਵਿੱਚ ਰੱਖ ਦਿੱਤੀ ਤੇ ਆਪ ਆਪਣੇ ਨਾਲਦਿਆਂ ਨੂੰ ਫਸਾ ਕੇ ਭੱਜ ਗਿਆ। ਜਦੋਂ ਪਤਾ ਲੱਗਿਆ ਵੀ ਹੁਣ ਛਿੱਤਰ ਪੈਣਗੇ, ਜਲੂਸ ਨਿਕਲੂ, ਕਿਉਂਕਿ ਉਦੋਂ ਬਾਅਦ ਉਹਨੇ ਕਾਫੀ ਵੀਡੀਓ ਵਗੈਰਾ ਵਾਇਰਲ ਕਰਤੀਆਂ ਸੀ, ਉਹਦੀਆਂ ਆਪਣੀਆਂ ਵੀ ਜਿਹੜੀਆਂ ਅਸ਼ਲੀਲਤਾ ਵਾਲੀਆਂ ਵੀਡੀਓ ਸੀ, ਵਾਇਰਲ ਹੋ ਗਈਆਂ ਸੀ। ਤੇ ਹੁਣ ਉਹ ਕੁੜੀ ਨੂੰ ਮਾਰਨ ਵਾਲਾ ਹਰਾਮਖੋਰ ਬੁਜ਼ਦਿਲ ਭੇਡਾਂ ਦਾ ਸਰਦਾਰ ਆਜੜੀ ਸੂਰਮਾ ਸੁਸਾਈਡ ਕਰਕੇ, ਆਤਮ ਹੱਤਿਆ ਕਰਕੇ ਮਰ ਚੁੱਕਾ ਹੈ। ਉਹਨੇ ਵਾਪਸ ਨਹੀਂ ਆਉਣਾ।
ਕਿਉਂਕਿ ਇਹ ਲੋਕ ਸਿਰੇ ਦੇ ਫੁਕਰੇ, ਸਿੱਖੀ ਦਾ ਮਖੌਟਾ ਪਾ ਕੇ, ਧਰਮ ਦਾ ਮਖੌਟਾ ਪਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਨੇ ਤੇ ਇਦਾਂ ਦੇ ਹੋਰ ਬਥੇਰੇ ਬਣਾਉਣਗੇ। ਤੇ ਹੁਣ ਭੇਡਾਂ ਵੀ ਠੰਡੀਆਂ ਹੋ ਕੇ ਬਹਿ ਗਈਆਂ, ਵਕੀਲ ਸਾਹਿਬ ਵੀ ਚੁੱਪ ਨੇ, ਕੋਈ ਸਟੇਟਮੈਂਟ ਆਈ ਨਹੀਂ ਕਿਸੇ ਦੀ। ਕਿਉਂ ਨਹੀਂ ਆਈ? ਕਿਉਂਕਿ ਉਹ ਜਿਹੜਾ ਬੁਜ਼ਦਿਲ ਕੁੜੀ ਨੂੰ ਮਾਰਨ ਵਾਲਾ, ਨਿਹੱਥੀ ਔਰਤ ਨੂੰ ਮਾਰਨ ਵਾਲਾ, ਮਾਰ ਕੇ ਭੱਜਿਆ ਸੀ, ਉਹ ਆਤਮ ਹੱਤਿਆ ਕਰਕੇ ਮਰ ਗਿਆ। ਪਤਾ ਨਹੀਂ ਕਿੱਥੇ ਉਹਦੀ ਡੈੱਡ ਬੋਡੀ ਹੋਣੀ ਹੈ, ਕਿਹੜੇ ਖੂਹ ਖਾਤੇ ਵਿੱਚ ਡਿੱਗਿਆ ਹੋਣਾ, ਕਿਹੜੀ ਨਹਿਰ ਵਿੱਚ ਛਾਲ ਮਾਰੀ ਹੋਣੀ ਹੈ। ਉਹ ਇਹ ਦੁਨੀਆ ਤੇ ਨਹੀਂ ਹੈਗਾ, ਉਹ ਮਰ ਗਿਆ। ਤੇ ਹੁਣ ਇਹ ਜਿਹੜੀ ਮੈਂ ਬਾਤ ਪਾਈ ਹੈ, ਇਹਨੂੰ ਬੁੱਝ ਕੇ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਦਿਓ ਵੀ ਇਹ ਕਿਹਦੀ ਕਹਾਣੀ ਹੈ। ਉਹ ਲਗੌੜ, ਉਹ ਕਤੀੜ, ਉਹ ਬੁਜ਼ਦਿਲ ਕੁੜੀ ਨੂੰ ਮਾਰਨ ਵਾਲਾ ਕੌਣ ਸੀ, ਉਹਦਾ ਕੇਸ ਲੜਨ ਵਾਲੇ ਵਕੀਲ ਕੌਣ ਸੀ, ਤੇ ਇਹ ਸਾਰਾ ਕੁਝ ਤੁਸੀਂ ਕਮੈਂਟਾਂ ਵਿੱਚ ਦੱਸ ਦਿਓ। ਬਸ ਜਿਵੇਂ ਬਜ਼ੁਰਗ ਕਹਿੰਦੇ ਸੀ, ਇੰਨੀ ਕੁ ਮੇਰੀ ਬਾਤ, ਤੇ ਅੱਗੇ ਤੁਸੀਂ ਬੁੱਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।